ਜੀ ਸਤਿ ਸ਼੍ਰੀ ਅਕਾਲ। ਸੋ ਅੱਜ ਤੁਹਾਡੇ ਸਾਹਮਣੇ ਆਪਾਂ ਲੈ ਕੇ ਆਏ ਹਾਂ ਜੀ ਸ਼ਬਦ ਬੋਧ ਦੀ ਸ਼੍ਰੇਣੀ। ਅੱਜ ਆਈ ਹੈ ਜੀ ਚੌਥੀ, ਠੀਕ ਹੈ। ਚੌਥੀ ਸ਼੍ਰੇਣੀ ਕਰਾਂਗੇ ਸ਼ਬਦ ਬੋਧ ਦੀ। ਇਹ ਕਿਹੜੀ ਸ਼੍ਰੇਣੀ ਹੈ ਜੀ? ਕਿਰਿਆ ਦਾ ਆਪਾਂ ਨਿਚੋੜ ਕੱਢਾਂਗੇ ਅੱਜ, ਠੀਕ ਹੈ। ਸੋ ਆਪਾਂ ਤੁਹਾਨੂੰ ਚੰਗੀ ਤਰ੍ਹਾਂ ਦੱਸਾਂਗੇ। ਤੁਸੀਂ ਤਾਂ ਸਿਰਫ ਇੰਨਾ ਜਾਣਦੇ ਹੋਣੇ ਕਿਰਿਆ ਦੋ ਪ੍ਰਕਾਰ ਦੀ ਹੁੰਦੀ ਹੈ, ਕਰਮਕ ਤੇ ਸਕਰਮਕ। ਨਹੀਂ, ਇਹ ਕਿਰਿਆ ਜਿਹੜੀ ਹੁੰਦੀ ਹੈ ਇਹ ਚਾਰ ਜਿਹੜਾ ਹੁੰਦੇ ਵਰਗੀਕਰਨਾਂ ਦੇ ਵਿੱਚ ਵੰਡੀ ਹੋਈ ਹੈ। ਸੋ ਤੁਹਾਨੂੰ ਚੰਗੀ ਤਰ੍ਹਾਂ ਕਰਵਾਵਾਂਗੇ, ਤੁਹਾਨੂੰ ਕਦੇ ਵੀ ਇਹ ਭੁੱਲੂਗੀ ਨਹੀਂ, ਠੀਕ ਹੈ। ਸੋ ਸਭ ਤੋਂ ਪਹਿਲਾਂ ਆਊਗੀ ਜੀ, ਜਿਸ ਕਿਰਿਆ ਜਿਸ ਤੋਂ ਕਿਸੇ ਦਾ ਕੰਮ ਹੋਣਾ ਜਾਂ ਕਰਨਾ ਪ੍ਰਗਟ ਹੋਏ ਉਸ ਨੂੰ ਕਿਰਿਆ ਆਖਦੇ ਹਨ। ਤੋਂ ਭਾਵ ਹੈ ਕਿਰਿਆ ਕੀ ਕਰ ਰਹੇ ਹਾਂ ਆਪਾਂ? ਤੁਰ ਤੁਰਨਾ, ਬੈਠਣਾ, ਪੜ੍ਹਨਾ, ਲਿਖਣਾ, ਠੀਕ ਹੈ। ਇਸ ਨੂੰ ਕੀ ਹੈ ਚਾਰ ਵਰਗੀਕਰਨਾਂ ਵਿੱਚ ਵੰਡਿਆ ਹੋਇਆ ਹੈ। ਵਰਗੀਕਰਨ ਕਿਵੇਂ ਹੋਣ ਬਈ ਤੁਹਾਨੂੰ ਦੱਸਦੇ ਹਾਂ ਜੀ। ਸਭ ਤੋਂ ਪਹਿਲਾਂ ਜਿਹੜਾ ਤੁਸੀਂ ਆਮ ਹੀ ਪੜ੍ਹਦੇ ਹੋ, ਸਭ ਤੋਂ ਪਹਿਲੇ ਵਰਗ ਵਿੱਚ ਹੀ ਆਊਗਾ ਸਕਰਮਕ ਕਿਰਿਆ ਔਰ ਅਕਰਮਕ ਕਿਰਿਆ, ਠੀਕ ਹੈ। ਇਸ ਵਿੱਚ ਕੀ ਆਊਗਾ? ਸਕਰਮਕ ਤੋਂ ਭਾਵ ਹੈ ਜੀ ਕਰਮ ਸਹਿਤ ਕਰਤਾ ਹੋਵੇ, ਕਰਮ ਸਹਿਤ ਵੀ ਹੋਵੇ ਪਲੱਸ ਕਰਤਾ ਵੀ ਹੋਵੇ ਉਹਦੇ ਵਿੱਚ। ਤੋਂ ਭਾਵ ਕੀ ਹੈ? ਦੇਖੋ, ਕਿਰਨ ਹਾਕੀ ਖੇਡਦੀ ਹੈ, ਹਾਕੀ ਖੇਡਦੀ ਹੈ, ਇਹ ਕੀ ਹੈ? ਇੱਕ ਤਰ੍ਹਾਂ ਦਾ ਕਿਰਿਆ ਵੀ ਕਰ ਰਹੀ ਹੈ ਔਰ ਕੀ ਇਹਦੇ ਵਿੱਚ ਕੀ ਕਰਤਾ ਵੀ, ਕਰਤਾ ਕੌਣ ਹੈ? ਕੰਮ ਕਰਨ ਵਾਲਾ, ਠੀਕ ਹੈ। ਸੋ ਇਹਦੇ ਵਿੱਚ ਆਪਾਂ ਇਹ ਦੱਸਾਂਗੇ ਜੀ। ਸੋ ਰਾਮ ਪਾਣੀ ਪੀਂਦਾ ਹੈ, ਰਾਮ ਪਾਣੀ ਪੀਂਦਾ ਹੈ। ਸੋ ਰਾਮ ਕੀ ਹੈ? ਕਰਤਾ ਹੈ, ਪੀਂਦਾ ਕੀ ਹੈ? ਕਿਰਿਆ ਹੈ, ਠੀਕ ਹੈ। ਸੋ ਇਹ ਸੀਗੀ ਸਕਰਮਕ ਕਿਰਿਆ, ਚੰਗੀ ਕਿਰਿਆ ਜੇ ਪੋਜ਼ੀਟਿਵ ਹੈ। ਅਕਰਮਕ ਤੋਂ ਭਾਵ ਕੀ ਹੈ? ਜਿਸ ਵਿੱਚ ਕੀ ਹੈ ਕਰਮ ਨਾ ਹੋਵੇ ਪਲੱਸ ਕਰਤਾ ਹੋਵੇ। ਦੇਖੋ, ਕਰਨ ਵਾਲਾ ਹੋਵੇ ਔਰ ਕਰਮ ਨਾ ਹੋਵੇ, ਪਤਾ ਨਹੀਂ ਚੱਲ ਰਿਹਾ ਕੰਮ ਕਰ ਰਿਹਾ। ਕੰਮ ਕੌਣ ਕਰ ਰਿਹਾ? ਮਾਸਟਰ ਜੀ ਪੜ੍ਹਦੇ ਹਨ। ਮਾਸਟਰ ਜੀ ਕੀ ਪੜ੍ਹਦੇ ਹਨ, ਹੁਣ ਇਹ ਤਾਂ ਪਤਾ ਨਹੀਂ ਨਾ ਆਪਾਂ ਨੂੰ। ਸੋ ਮਾਸਟਰ ਜੀ ਅਖਬਾਰ ਪੜ੍ਹਦੇ ਹਨ ਤਾਂ ਇਹੀ ਸਕਰਮਕ ਕਿਰਿਆ ਬਣ ਜਾਣੀ ਸੀ। ਜੇਕਰ ਇਹਦੇ ਵਿੱਚ ਸਿਰਫ ਇਕੱਲੀ ਮਾਸਟਰ ਦੀ ਹੀ ਗੱਲ ਕੀਤੀ ਗਈ ਹੈ, ਦੇਖੋ ਅਕਰਮਕ ਵਿੱਚ ਦੇਖੋ ਉਹਨਾਂ ਨੇ ਕੀ ਕਿਹਾ ਹੈ, ਇਸ ਵਿੱਚ ਕਰਮ ਨਾ ਹੋਵੇ ਕਰਤਾ ਹੋਏ। ਕਰਤੇ ਤੋਂ ਭਾਵ ਕੀ? ਕਰਨ ਵਾਲਾ ਕੰਮ, ਠੀਕ ਹੈ। ਉਸ ਤੋਂ ਬਾਅਦ ਆਊਗਾ ਜੀ ਦੂਜਾ ਵਰਗੀਕਰਨ। ਦੂਜਾ ਵਰਗੀਕਰਨ ਕਿੱਦਾਂ ਆਊਗਾ ਜੀ? ਸਧਾਰਨ ਕਿਰਿਆ, ਪ੍ਰੇਰਨਾਰਥਕ, ਦੂਰੀ ਪ੍ਰੇਰਨਾਤਮਕ ਕਿਰਿਆ। ਸੋ ਸਭ ਇਹ ਤਿੰਨ ਭਾਗਾਂ ਵਿੱਚ ਵੰਡੀ ਹੋਈ ਹੈ, ਠੀਕ ਹੈ। ਸਭ ਤੋਂ ਪਹਿਲਾਂ ਸਧਾਰਨ, ਪ੍ਰੇਰਨਾਰਥਕ ਔਰ ਦੂਰੀ ਪ੍ਰੇਰਨਾਤਮਕ ਕਿਰਿਆ, ਠੀਕ ਹੈ। ਸੋ ਦੇਖਾਂਗੇ ਹੁਣ ਜੀ ਆਪਾਂ ਸਧਾਰਨ ਤੋਂ ਭਾਵ ਹੈ, ਸਧਾਰਨ ਕਿਰਿਆ ਤੋਂ ਭਾਵ ਹੈ ਕਰਤਾ ਕੰਮ ਕਰਨ ਵਾਲਾ। ਰਾਮ, ਜਿਵੇਂ ਕਿ ਰਾਮ ਲਿਖਦਾ ਹੈ, ਰਾਮ ਲਿਖਦਾ ਹੈ, ਠੀਕ ਹੈ। ਪ੍ਰੇਰਨਾਤਮਕ ਤੋਂ ਭਾਵ ਕੀ ਹੈ? ਕਿਸੇ ਵੀ ਦੂਜੇ ਵਿਅਕਤੀ ਦੁਆਰਾ ਕਰਵਾਈ ਜਾਏ, ਕੋਈ ਵੀ ਜਿਹੜਾ ਕੰਮ ਹੈ ਨਾ ਦੂਜੇ ਵਿਅਕਤੀ ਦੁਆਰਾ ਕਰਵਾਈ ਕਰਵਾਇਆ ਜਾਣਾ, ਠੀਕ ਹੈ। ਜਿਵੇਂ ਰਾਮ ਨੂੰ ਚਿੱਠੀ ਲਿਖਾਉਣੀ ਪਸੰਦ ਹੈ, ਲਿਖ ਲਿਖਾਉਣੀ ਪਸੰਦ ਹੈ, ਲਿਖਾਉਣੀ ਪਸੰਦ ਹੈ। ਇਹ ਕੀ ਕਹੇ ਦੂਜੀ ਜਿਹਨੂੰ ਬੋਲਦੇ ਆਪਾਂ ਪ੍ਰੇਰਨਾਤਮਕ ਕਿਰਿਆ ਹੈ, ਠੀਕ ਹੈ। ਸੋ ਆਊਗਾ ਜੀ ਦੂਰੀ ਪ੍ਰੇਰਨਾਤਮਕ ਕਿਰਿਆ ਤੋਂ ਭਾਵ ਕੀ ਹੈ? ਹੁਣ ਦੇਖੋ ਤਿੰਨ ਨੰਬਰ 'ਤੇ ਆਊ ਦੂਰੀ ਪ੍ਰੇਰਨਾਤਮਕ ਕਿਰਿਆ ਕੀ ਆਊਗੀ?
ਤੀਸਰੇ ਤੋਂ ਭਾਵ ਕਿ ਤੀਜੇ ਵਿਅਕਤੀ ਕੋਲ ਕੰਮ ਕਰਵਾਉਣਾ। ਦੇਖੋ, ਰਾਮ ਨੇ ਚਿੱਠੀ ਲਿਖਵਾਉਣੀ, ਜਿੱਥੇ ਵਾਵਾ ਆ ਜਾਏ ਨਾ, ਵਾਵੇ ਕੰਨਾ ਆਜੂ। ਸੋ that ਕਾਲ ਵੀ ਇਹੀ ਦੂਹਰੀ ਹੁੰਦੀ ਹੈ, ਦੂਹਰੀ ਵਾਰ ਵਾਵਾ ਆਇਆ ਨਾ, ਲਿਖਵਾਉਣੀ, ਠੀਕ ਹੈ, ਪਸੰਦ ਹੈ, ਇਹੀ ਦੱਸਾਂਗੇ ਜੀ ਆਪਾਂ, ਠੀਕ ਹੈ। ਸੋ ਇਹੀ ਬਹੁਤ ਹੀ ਇੰਪੋਰਟੈਂਟ ਹੈ, ਹਰੇਕ ਪੇਪਰ 'ਚ ਇਹ ਕੁਐਸਚਨ ਆਉਣ ਦੇਖਣ ਨੂੰ ਮਿਲਦਾ ਗਾ, ਠੀਕ ਹੈ। ਜਿਹੜਾ ਹੁਣ ਵੀ ਪੇਪਰ ਹੋਏ ਸੀਗੇ, ਉਹਨਾਂ 'ਚ ਵੀ ਪੇਪਰ 'ਚ ਆਇਆ ਸੀਗਾ ਇਹ ਕੁਐਸਚਨ, ਠੀਕ ਹੈ। ਦੂਹਰੀ ਪ੍ਰੇਰਨਾਤਮਕ ਕਿਰਿਆ ਜਿਹੜੀ ਹੈ, ਤੀਸਰੇ ਵਿਅਕਤੀ ਤੋਂ ਕੰਮ ਕਰਵਾਉਣਾ ਜਿਹੜੀ ਹੈ ਪ੍ਰੇਰਨਾ ਤੋਂ, ਇਕੱਲੀ ਪ੍ਰੇਰਨਾ ਤੱਕ ਆ ਜਾਂਦੀ ਹੈ ਤੇ ਦੂਜੇ ਵਿਅਕਤੀ ਤੋਂ ਕੰਮ ਕਰਾਉਣਾ। ਜੇ ਇਕੱਲੀ ਸਧਾਰਨ ਆ ਜਾਂਦੀ ਹੈ ਤਾਂ ਕਰਤਾ ਕੰਮ ਆਪ ਹੀ ਕਰਦਾ ਗਾ, ਠੀਕ ਹੈ। ਸੋ ਦੇਖੋ, ਦੂਹਰੀ ਪ੍ਰੇਰਨਾਤਮਕ ਕਿਰਿਆ ਜਿਹੜੀ ਹੈ, ਰਾਮ ਨੂੰ ਚਿੱਠੀ ਲਿਖਾਉਣੀ ਪਸੰਦ ਹੈ, ਲਿਖਵਾਉਣੀ ਪਸੰਦ ਹੈ, ਲਵਾਉਣੀ, ਵਾਵਾ ਆ ਗਿਆ ਨਾ, ਵਾਵਾ, ਲਿਖਵਾਉਣੀ ਪਸੰਦ ਹੈ, ਠੀਕ ਹੈ। ਸੋ ਨੈਕਸਟ ਆਊਗਾ ਜੀ ਵਰਗੀਕਰਨ ਤੀਸਰਾ। ਇਹ ਆਪਾਂ ਤਿੰਨ ਪਹਿਲੇ ਦੋ ਕਰ ਲਏ ਹੋਏ ਆ, ਹੁਣ ਆਪਾਂ ਤੀਸਰਾ ਕਰਦੇ। ਤੀਸਰੇ ਤੋਂ ਕੀ ਭਾਵ ਹੈ? ਦੇਖੋ, ਇਕਹਿਰੀ ਔਰ ਸੰਯੁਕਤ। ਇਕਹਿਰੀ ਤੋਂ ਭਾਵ ਕੀ ਹੈ? ਇਕਹਿਰੀ ਤੋਂ ਭਾਵ ਹੈ ਜੀ ਜਿਸ ਵਿੱਚ ਇੱਕ ਵਾਕ ਹੋਵੇ, ਤੋਂ ਭਾਵ ਜਿਵੇਂ ਤੂੰ ਕਿਤਾਬ ਪੜ੍ਹ, ਇਹ ਸਿੰਪਲ ਗੱਲ ਕਹੀ ਗਈ ਹੈ, ਤੂੰ ਕਿਤਾਬ ਪੜ੍ਹ। ਸੰਯੁਕਤ ਤੋਂ ਕੀ ਭਾਵ ਹੈ? ਜਿਸ ਵਿੱਚ ਇੱਕ ਤੋਂ ਵਧੇਰੇ ਸ਼ਬਦ ਹੋਣ, ਇੱਕ ਤੋਂ ਵਧੇਰੇ ਸ਼ਬਦ ਹੋਣ। ਮੈਂ ਹਰ ਰੋਜ਼ ਖੇਡਿਆ ਕਰਾਂਗਾ, ਮੈਂ ਹਰ ਰੋਜ਼ ਖੇਡਿਆ ਕਰਾਂਗਾ, ਠੀਕ ਹੈ। ਚੌਥਾ ਵਰਗੀਕਰਨ ਕੀ ਆਊਗਾ ਜੀ? ਚੌਥਾ ਵਰਗੀਕਰਨ ਤੋਂ ਭਾਵ ਕੀ ਹੈ? ਮੂਲ ਪਲੱਸ ਸਹਾਇਕ ਕਿਰਿਆ। ਮੂਲ ਵੀ ਕਿਰਿਆ ਹੋਊਗੀ ਔਰ ਸਹਾਇਕ ਕਿਰਿਆ ਵੀ ਇਹਦੇ ਵਿੱਚ ਹੋਊਗੀ। ਮੂਲ ਤੋਂ ਕੀ ਭਾਵ ਹੈ? ਇਸ ਕਿਰਿਆ ਨੂੰ ਹੋਰ ਅੱਗੇ ਨਹੀਂ ਤੋੜਿਆ ਜਾ ਸਕਦਾ, ਠੀਕ ਹੈ। ਤੋਂ ਭਾਵ ਕੀ ਹੈ? ਜਿਵੇਂ ਕਿ ਲਿਖ ਸ਼ਬਦ ਕੀ ਹੈ? ਲਿਖ। ਲਿਖ ਤੋਂ ਭਾਵ ਕੀ? ਆਪਾਂ ਲਿਖ ਨੂੰ ਹੋਰ ਕਿਵੇਂ ਤੋੜ ਸਕਦੇ ਹਾਂ? ਜੇਕਰ ਲਿਖਦਾ ਹੁੰਦਾ ਤਾਂ ਉਹਨੂੰ ਆਪਾਂ ਤੋੜ ਵੀ ਦਿੰਦੇ, ਠੀਕ ਹੈ। ਹੁਣ ਕੀ ਕਿਹਾ ਗਿਆ ਹੈ? ਲਿਖ ਸ਼ਬਦ ਮੂਲ ਹੈ, ਠੀਕ ਹੈ। ਮਾਤਾ ਜੀ ਮੰਜੇ ਉੱਤੇ ਬੈਠੇ ਹਨ, ਠੀਕ ਹੈ। ਸੋ ਦੂਸਰੇ ਨੰਬਰ ਤੇ ਆ ਜਾਂਦੀ ਸਹਾਇਕ ਕਿਰਿਆ। ਸਹਾਇਕ ਕਿਰਿਆ ਤੋਂ ਭਾਵ ਕੀ ਹੈ? ਸਮੇਂ ਬਾ ਸਮੇਂ ਬਾਰੇ ਗੱਲ ਕੀਤੀ ਜਾਂਦੀ ਹੈ। ਦੇਖੋ, ਰਾਮ ਪਾਠ ਪੜ੍ਹਦਾ ਸੀ, ਪੜ੍ਹਦਾ ਹੈ, ਪੜ੍ਹੇਗਾ, ਸੋ ਇਸ ਬਾਰੇ ਗੱਲ ਕੀਤੀ ਗਈ ਹੈ। ਮਾਸਟਰ ਜੀ ਨੇ ਪਾਠ ਪੜ੍ਹਾਇਆ ਸੀ। ਪਾਠ ਤੋਂ ਪੜ੍ਹਾਇਆ ਸੀ ਤੋਂ ਭਾਵ ਕੀ ਸੀ? ਕਿਹੜਾ ਸਮੇਂ ਦੀ ਗੱਲ ਕੀਤੀ? ਸੀ ਤੋਂ ਭਾਵ ਕਿ ਬੀਤ ਚੁੱਕਿਆ ਸਮਾਂ। ਤੁਹਾਨੂੰ ਸਭ ਕੁਝ ਦੱਸਾਂਗੇ, ਕਾਲ ਵੀ ਦੱਸਾਂਗੇ ਕਿੰਨੇ ਪ੍ਰਕਾਰ ਦਾ ਹੁੰਦਾ ਹੈ, ਬੀਤ ਚੁੱਕਿਆ ਸਮਾਂ, ਆਉਣ ਵਾਲਾ ਸਮਾਂ, ਸਭ ਕੁਝ ਦੱਸਾਂਗੇ ਤੁਹਾਨੂੰ, ਠੀਕ ਹੈ। ਸੋ ਤੁਸੀਂ ਆਪਣਾ ਚੈਨਲ ਹੈ ਜੀ, Study Hub ਚੈਨਲ ਹੈ ਆਪਣਾ, ਠੀਕ ਹੈ, Study Hub ਚੈਨਲ ਹੈ, ਠੀਕ ਹੈ। ਸੋ ਤੁਸੀਂ ਇਸ ਨੂੰ ਕੀ ਕਰਨਾ ਹੈ? ਲਾਈਕ ਸ਼ੇਅਰ ਕਰਨਾ ਹੈ। ਕੀ ਕਰਨਾ ਹੈ ਜੀ? ਲਾਈਕ, ਸ਼ੇਅਰ, ਕਮੈਂਟ ਵੀ ਕਰਨਾ ਹੈ ਔਰ ਸਬਸਕ੍ਰਾਈਬ ਵੀ ਕਰ ਦਿਓ। Thank you, have a nice day, thanks, ਠੀਕ ਹੈ, ਓਕੇ ਜੀ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਵੀਡੀਓ 'ਚ ਬਣੇ ਰਹਿਣ ਲਈ। So thank you, have a nice day.